ਅਜੀਬੋ-ਗਰੀਬ ਵਿਆਹ, ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ। ਸਗੇ ਭਰਾਵਾਂ ਨੇ ਇੱਕੋ ਹੀ ਕੁੜੀ ਨਾਲ ਕੀਤਾ ਵਿਆਹ। ਅਜੀਬੋ-ਗਰੀਬ ਵਿਆਹ, ਜੀ ਹਾਂ, ਇੱਕ ਅਜਿਹਾ ਵਿਆਹ ਜੋ ਸਭ ਨੂੰ ਹੈਰਾਨ ਕਰ ਦੇਵੇਗਾ। ਦੋ ਭਰਾਵਾਂ ਨੇ ਇੱਕ ਹੀ ਲੜਕੀ ਨਾਲ ਵਿਆਹ ਕਰਵਾਇਆ। ਇਹ ਖਬਰ ਸੁਣਨ 'ਚ ਅਜੀਬ ਲੱਗ ਰਹੀ ਹੈ ਕਿ ਅਜਿਹਾ ਕਿਵੇਂ ਹੋ ਸਕਦਾ ਹੈ, ਪਰ ਅਜਿਹਾ ਦੇਖਣ ਨੂੰ ਮਿਲ ਰਿਹਾ ਹੈ ਹਿਮਾਚਲ ਪ੍ਰਦੇਸ਼ ਦੇ ਸਿਰਮੌਰ ਇਲਾਕੇ 'ਚ, ਜਿੱਥੇ ਇੱਕ ਲੜਕੀ ਦਾ ਵਿਆਹ ਦੋ ਲੜਕਿਆਂ ਨਾਲ ਹੋਇਆ। ਦਰਅਸਲ ਇਹ ਇੱਕ ਪਰੰਪਰਾ ਹੈ। ਇਹ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿੱਥੇ ਪਰਿਵਾਰ ਦੇ ਸਗੇ ਭਰਾਵਾਂ ਨੇ ਇੱਕੋ ਕੁੜੀ ਨਾਲ ਵਿਆਹ ਕਰਵਾ ਲਿਆ। ਇਸ ਤਰ੍ਹਾਂ ਦੇ ਵਿਆਹ ਦੇ ਪਿੱਛੇ ਕਾਰਨ ਜਾਇਦਾਦ ਨਾਲ ਜੁੜਿਆ ਹੈ, ਤਾਂ ਜੋ ਜ਼ਮੀਨ ਦਾ ਬਟਵਾਰਾ ਨਾ ਹੋ ਸਕੇ, ਇਸ ਲਈ ਇਹ ਪਰੰਪਰਾ ਚਲਾਈ ਗਈ। ਵਿਆਹ ਤੋਂ ਬਾਅਦ ਸਾਰੇ ਮਿਲ ਕੇ ਪਰਿਵਾਰ ਨੂੰ ਚਲਾਉਂਦੇ ਨੇ। ਖਾਸ ਗੱਲ ਇਹ ਹੈ ਕਿ ਤਿੰਨੋਂ ਪੜ੍ਹੇ ਲਿਖੇ ਨੇ ਤੇ ਅਮੀਰ ਪਰਿਵਾਰਾਂ ਨਾਲ ਸੰਬੰਧ ਰੱਖਦੇ ਨੇ। ਜਾਣਕਾਰੀ ਅਨੁਸਾਰ ਇੱਕ ਲੜਕਾ ਵਾਟਰ ਸਪਲਾਈ ਡਿਪਾਰਟਮੈਂਟ 'ਚ ਨੌਕਰੀ ਕਰਦਾ ਹੈ ਤੇ ਦੂਜਾ ਲੜਕਾ ਫੋਰਨ 'ਚ ਕੰਮ ਕਰਦਾ ਹੈ। ਇਸ ਤੇ ਲੋਕਾਂ ਨੇ ਬਹੁਤ ਕਮੈਂਟ ਵੀ ਕੀਤੇ। ਇੱਕ ਯੂਜ਼ਰ ਨੇ ਕਿਹਾ, "और गरीबी का दौर है, मिल बांट कर खर्चा उठा लेंगे और देवरानी जेठानी का झगड़ा भी खत्म।" ਇੱਕ ਹੋਰ ਯੂਜ਼ਰ ਨੇ ਕਿਹਾ, "इसी बहाने भाइयों को अलग नहीं होना पड़ेगा।" ਇਸ ਤਰ੍ਹਾਂ ਦੇ ਕਮੈਂਟ ਲੋਕਾਂ ਵੱਲੋਂ ਕੀਤੇ ਗਏ ਨੇ। ਪਰਿਵਾਰ ਦੇ ਨਾਲ ਨਾਲ ਪੂਰਾ ਪਿੰਡ ਵੀ ਇਸ ਵਿਆਹ 'ਚ ਸ਼ਾਮਿਲ ਹੋਇਆ। ਪੂਰੇ ਪ੍ਰੋਗਰਾਮ ਦਾ ਇੱਕ ਵੀਡੀਓ ਵੀ ਬਣਾਇਆ ਗਿਆ ਸੀ, ਜੋ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਿਹਾ ਹੈ। ਪੰਜਾਬੀ ਆਉਣ ਵਾਲੀ ਨਵੀਂ ਫਿਲਮ chal mera putt 4 ਇਸ ਸਮੇਂ ਵਿਵਾਦਾਂ 'ਚ ਘਿਰ ਚੁੱਕੀ ਹੈ ਤੇ ਇਸ ਫਿਲਮ ਨੂੰ ਸੈਂਸਰ ਬੋਰਡ ਨੇ ਸਰਟੀਫਿਕੇਟ ਦੇਣ ਤੋਂ ਵੀ ਇਨਕਾਰ ਕਰ ਦਿੱਤਾ ਹੈ। 1 ਅਗਸਤ ਨੂੰ ਰਿਲੀਜ਼ ਹੋਣ ਵਾਲੀ ਇਹ ਫਿਲਮ ਵਿਵਾਦਾਂ 'ਚ ਘਿਰੀ ਹੈ ਤੇ ਇਸ ਦਾ ਕਾਰਨ ਹੈ ਕਿ ਪਾਕਿਸਤਾਨੀ ਕਲਾਕਾਰਾਂ ਦਾ ਪੰਜਾਬੀ ਫਿਲਮ 'ਚ ਹੋਣਾ। ਸਭ ਨੂੰ ਪਤਾ ਹੈ ਕਿ ਪਾਕਿਸਤਾਨੀ ਕਲਾਕਾਰਾਂ ਦਾ ਪੰਜਾਬੀ ਫਿਲਮ 'ਚ ਆਉਣਾ ਪੂਰੀ ਤਰ੍ਹਾਂ ਨਾਲ ਬੰਦ ਹੋ ਗਿਆ ਹੈ ਤੇ chal mera putt 4 'ਚ ਪਾਕਿਸਤਾਨੀ ਕਲਾਕਾਰ ਵੀ ਨੇ, ਜੋ ਇਸ ਫਿਲਮ 'ਚ ਆਪਣਾ ਕਿਰਦਾਰ ਨਿਭਾ ਰਹੇ ਨੇ। ਹਾਲ ਹੀ 'ਚ amrinder gill ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਇੱਕ ਪੋਸਟ ਪਾਈ ਸੀ, ਜਿਸ 'ਚ ਭਾਰਤ ਤੇ ਗਲਤ ਟਿੱਪਣੀ ਕਰਨ ਵਾਲੇ iftikhar thakur ਇਸ ਫਿਲਮ 'ਚ ਨਜ਼ਰ ਆ ਰਹੇ ਨੇ ਤੇ ਇਸ ਦੇ ਨਾਲ ਹੀ ਅਕਰਮ ਉਦਾਸ ਤੇ ਨਾਸਿਰ ਚਿਨਿਓਤੀ ਵੀ ਇਸ ਫਿਲਮ 'ਚ ਨਜ਼ਰ ਆ ਰਹੇ ਨੇ। iftikhar thakur ਨੂੰ ਫਿਲਮ 'ਚ ਦੇਖਣ ਤੋਂ ਬਾਅਦ ਇਸ ਫਿਲਮ ਨੂੰ ਸੈਂਸਰ ਬੋਰਡ ਨੇ ਸੈਂਸਰ ਨਹੀਂ ਦਿੱਤਾ, ਪਰ ਕਈ ਲੋਕੀ ਇਸ ਫਿਲਮ ਦੇ ਹੱਕ 'ਚ ਵੀ ਆਏ ਨੇ। ਇੱਕ ਯੂਜ਼ਰ ਨੇ ਲਿਖਿਆ, "iftikhar thakur ਨੂੰ ਕੱਢੋ ਬਾਹਰ, ਬਾਕੀ ਰਹਿਣ ਦਿਓ।" ਇੱਕ ਹੋਰ ਯੂਜ਼ਰ ਨੇ ਕਿਹਾ, "After Sardaar Ji 3 now Chal Mera Putt 4 ban in India, but India Pakistani match होगा, ये कैसा दोगलापन है? अब आप बताओ, ये सही है क्या?" ਜਿਹੜਾ ਮੈਚ ਹੁੰਦਾ ਪਾਕਿਸਤਾਨ ਨਾਲ ਉਹਦਾ ਕੀ, ਜਦੋਂ ਕੋਈ ਪੰਜਾਬ ਦੀ ਗੱਲ ਹੁੰਦੀ ਹੈ ਤਾਂ ਬੈਨ ਕਰ ਦਿੰਦੇ, ਤੇ ਕੱਲ੍ਹ ਜਿਹੜਾ ਮੈਚ ਉਸਦਾ ਕੀ, ਉਸ ਨੂੰ ਵੀ ਬੰਦ ਕਰਵਾਓ। ਅਗਰ ਇੰਨੀ ਨਫ਼ਰਤ ਆ ਪਾਕਿਸਤਾਨ ਤੋਂ ਆਉਂਦੀ, ਹਰ ਇੱਕ ਚੀਜ਼ ਬੰਦ ਕਰੋ। ਬਹੁਤੀ ਚੀਜ਼ਾਂ ਪਾਕਿਸਤਾਨ ਤੋਂ ਇੱਥੇ ਇੰਡੀਆ ਆਉਂਦੀਆਂ ਨੇ, ਬਿੱਲ ਕਿਸੇ ਹੋਰ ਦੇਸ਼ ਦਾ ਲਗਾ ਕੇ। ਲੋਕਾਂ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਜੇਕਰ ਫਿਲਮ ਨੂੰ ਬੈਨ ਕਰਨਾ ਹੈ ਤਾਂ ਪਾਕਿਸਤਾਨ ਨਾਲ ਕ੍ਰਿਕਟ ਮੈਚ ਹੋਣ ਵਾਲਾ ਹੈ, ਉਹ ਵੀ ਬੰਦ ਕਰੋ। ਦੱਸ ਦਈਏ ਕਿ ਸਰਦਾਰ ਜੀ 3 ਵੇਲੇ ਵੀ ਦਿਲਜੀਤ ਦੋਸਾਂਝ ਦੇ ਹੱਕ 'ਚ ਵੱਡੇ ਵੱਡੇ ਲੀਡਰ ਵੀ ਆਏ ਸਨ, ਜਿਨ੍ਹਾਂ ਨੇ ਫਿਲਮ ਰਿਲੀਜ਼ ਕਰਨ ਨੂੰ ਕਿਹਾ, ਪਰ ਫਿਰ ਵੀ ਇਹ ਮੂਵੀ ਭਾਰਤ 'ਚ ਰਿਲੀਜ਼ ਨਾ ਹੋ ਸਕੀ ਤੇ ਫਿਰ ਸਰਦਾਰ ਜੀ 3 ਨੂੰ ਵਿਦੇਸ਼ਾਂ 'ਚ ਰਿਲੀਜ਼ ਕੀਤਾ ਗਿਆ ਸੀ। ਹਾਲਾਂਕਿ ਇਹ ਪਹਿਲਗਾਮ ਹਮਲੇ ਤੋਂ ਪਹਿਲਾਂ ਸ਼ੂਟ ਹੋਈ ਹੈ ਤੇ ਹੁਣ amrinder gill ਦੀ chal mera putt 3 ਵਿਵਾਦਾਂ 'ਚ ਘਿਰ ਗਈ ਹੈ। ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਇਹ ਫਿਲਮ ਭਾਰਤ 'ਚ ਰਿਲੀਜ਼ ਹੋਵੇਗੀ ਜਾਂ ਨਹੀਂ।